ਆ ਗਏਗਾ ਭਾਈ ਮਾਜੀ ਪਿੱਛੇ ਆਜੋ ਆਈ ਰਨ ਕਰੀ ਭਾਈ ਪਿੱਛੇ ਆਜੋ ਲੋ ਜੀ ਲੋ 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 महाराज जी शहर में बहुत साथ मिला बहुत एक्साइटेड है सुबह से ही लोग निकले हुए फिर भी मैं बेनती करता हूँ कि अफवाहे फैला रहे थे डर डर रहे थे लोग तो अभी बिना किसी डर के मैं जिम्मेवारी से कह रहा हूँ बिना किसी डर के खौफ से तो आप बाहर निकलो जल्दी से जल्दी, जल्दी ज्यादा से ज्यादा वोटिंग करो अपने भाई को हंसराज हंस को कमल के फूल पे बीजेपी को सत श्रीकाल बहुत दो ढाई महीने बाद में आया थे और मेरा हल्का तो फरीदकोट है बाबा जी बाबा फरीद गंजे शकर शहर उ मैं सारे बूथाते ਜਾਦਿਆਂ ਹੁਣ ਪਹਿਲਾਂ ਵੀ ਗੇੜਾ ਮਾਰ ਕੇ ਆਇਆ ਬਹੁਤ ਜਲਦੀ ਫਰੀਦਕੋਟ ਫਰੀਦਕੋਟ ਵਾਸੀਆਂ ਨੂੰ ਭੈਣਾ ਭਰਾਵਾਂ ਨੂੰ ਗੁਜ਼ਾਰਿਸ਼ ਹੈ ਕਿ ਜਲਦੀ ਘਰਾਂ ਤੋਂ ਨਿਕਲੋ ਬਿਨਾ ਕਿਸੇ ਡਰ ਖੌਫ ਦੇ VOTING ਕਰੋ ਕਮਲ ਦੇ ਫੁੱਲ ਵਾਲਾ ਬਟਨ ਦਬਾਓ ਆਪ ਆਪਣੇ ਭਾਈ ਨੂੰ ਕਾਮਯਾਬ ਕਰੋ ਹੰਸਰਾਜ ਹੰਸ ਨੂੰ ਜਲੰਧਰ ਵਿੱਚ ਰਿੰਕ ਕੁਟਵਾਲ ਸਾਹਿਬ ਨੂੰ VOTING ਕਰੋ। ਔਰ ਪੂਰੇ ਪੰਜਾਬ ਚ ਕਮਲ ਦਾ ਫੁੱਲ ਖਿਲਣਾ ਚਾਹੀਦਾ। ਤੁਸੀਂ ਕਹਿ ਰਹੇ ਹੋ ਕਿ ਬਈ ਦਿੱਕਤਾਂ ਦਾ ਸਾਹਮਣਾ ਕਾਫੀ ਕਰਨਾ ਪਿਆ ਕਿ ਉਹਦੀਆਂ ਦਿੱਕਤਾਂ ਰਹੀਆਂ। ਮੈਂ ਦੱਸ ਨਹੀਂ ਸਕਦਾ ਮੇਰੇ ਕੋਲ ਲਫ਼ਜ਼ ਨਹੀਂ ਅੱਜ ਨਹੀਂ ਫਿਰ ਕਿਤੇ ਗੱਲ ਕਰਾਂਗੇ। ਮੇਰੀ ਬਸ ਇੱਕੋ ਇਹ ਕਿ ਸ਼ੁਕਰ ਹੈ ਮਾਲਕ ਦਾ ਅੱਜ ਤੱਕ ਇਹ ਠੀਕ ਹੋ ਗਿਆ। ਕੱਲ ਬੂਥ ਪੋਲਿੰਗ ਬੂਥ ਵਗੈਰਾ ਵੀ ਤੋੜ ਦਿੱਤੇ ਗਏ ਸੀ। ਥੋੜਾ ਖੌਫ ਚਾਇ ਸੀ ਲੇਕਿਨ ਪ੍ਰਸ਼ਾਸਨ ਨੇ ਇਲੈਕਸ਼ਨ ਕਮਿਸ਼ਨ ਦਾ ਥੈਂਕ ਯੂ ਉਹਨਾਂ ਨੇ ਸੰਭਾਲ ਲਿਆ ਸਾਰਾ ਕੁਝ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ ਲੇਕਿਨ ਮੁਹੱਬਤ ਨਾਲ ਰਹਿਣਾ ਪਿਆਰ ਨਾਲ ਰਹਿਣਾ ਕੋਈ ਭਾਈ ਗੁੱਸੇ 'ਚ ਵੀ ਆ ਤੁਸੀਂ ਗੁੱਸੇ ਵਿੱਚ ਨਹੀਂ ਆਉਣਾ ਹਲਕਾ ਫਰੀਦਕੋਟ ਦੇ ਵਾਸੀਓ ਮੈਂ ਕੱਲੀ ਕੱਲੀ ਜਗ੍ਹਾ ਹੁਣੇ ਇੱਥੋਂ ਭੱਜ ਰਿਆਂ ਜਲੰਧਰੋਂ VOTING ਹੋ ਗਈ ਹੈ ਮੇਰੀ ਪਹਿਲਾਂ ਵੀ ਸਵੇਰੇ ਵੀ ਮੈਂ ਗੇੜਾ ਮਾਰ ਕੇ ਗਿਆ ਇੱਕ ਇੱਕ ਬੂਥ ਤੇ ਮੈਂ ਤੁਹਾਡੇ ਦਰਸ਼ਨ ਕਰਨ ਆ ਰਿਹਾ ਲੇਕਿਨ ਜਲਦੀ ਕਰੋ ਤਾਂ ਨਿਕਲ ਕੇ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਮਾਲ ਵਿੱਚ ਕਮਲ ਦਾ ਫੁੱਲ ਖਿੜਨਾ ਚਾਹੀਦਾ ਹਾਂ ਜਿੱਦਾਂ ਲਗਾਤਾਰ ਗਰਮੀ ਪੈ ਗਰਮੀ ਲਗਾਤਾਰ ਬਦਦੀ ਜਾ ਰਹੀ ਹੈ ਘਰ ਹੀ ਘਰ ਤੋਂ ਬਾਹਰ ਨਹੀਂ ਨਿਕਲੇ ਨਹੀਂ ਅੱਜ ਤਾਂ ਥੋੜਾ ਮੌਸਮ ਠੀਕ ਆ ਥੋੜਾ ਡਾਊਨ ਆ ਔਰ ਜਿੱਦਾਂ ਜਿੱਦਾਂ ਨਿਕਲਣਗੇ ਉਦਾਂ ਉਦਾਂ ਠੰਡੀ ਠੰਡੀ ਹਵਾ ਚੱਲੂਗੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਪੰਜਾਬ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ VOTING ਕਰੋ ਤੀਜੀ ਵਾਰੀ ਐਨਡੀਏ ਦੀ ਸਰਕਾਰ ਬਣਾਓ ਔਰ ਹਮਾਰੇ ਸਾਡੇ ਪਿਆਰੇ ਪ੍ਰਧਾਨ ਮੰਤਰੀ ਜੀ ਨਰਿੰਦਰભાઈ ਮੋਦੀ ਜੀ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਓ ਹਾਂਜੀ ਕਿੰਨੇ ਪਰਸੈਂਟ ਨਾਲ ਤੁਸੀਂ ਸੋਚ ਰਹੇ ਹੋ ਕਿ ਬਈ ਜਿੱਤ ਤੁਹਾਡੀ ਹੋ ਸਕਦੀ ਹੈ ਮੈਂ ਬਹੁਤ ਪੋਜ਼ਿਟਿਵ ਹੀ ਸੋਚ ਰਿਹਾ ਹਾਂ ਬਹੁਤ ਅੱਛਾ ਮਾਰਜਨ ਨਾਲ ਜਿੱਤਾਂਗੇ ਆਪਾਂ ਕਿਉਂਕਿ ਬਹੁਤ ਲੋਕ ਐਕਸਾਈਟਿਡ ਨੇ ਜਿੰਨੀਆਂ ਤਕਲੀਫਾਂ ਆਈਆਂ ਉਹਨਾਂ ਹੀ ਲੋਕਾਂ ਨੇ ਪਿਆਰ ਵੀ ਦਿੱਤਾ ਮੈਂ ਉਹਨਾਂ ਚ ਕਰੋੜਾਂ ਲੋਕਾਂ ਨੂੰ ਲੱਖਾਂ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਕਿ ਮੈਂ ਜ਼ਿੰਦਾ ਰਵਾਂ ਔਰ ਮੈਂ ਤੁਹਾਡੇ ਵਿੱਚ ਰਵਾਂ ਅੱਜ ਤੱਕ ਮਾਲਕ ਦੀ ਕਿਰਪਾ ਆ ਮੈਂ ਹਲਕਾ ਫਰੀਦਕੋਟ ਵਾਸੀਆਂ ਨੂੰ ਫਿਰ ਵੀ ਅਪੀਲ ਕਰੂੰਗਾ ਹੱਥ ਜੋੜ ਕੇ ਕਿ ਜਲਦੀ ਕਰੋ ਤੋ ਨਿਕਲੋ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ ਔਰ ਕਮਲ ਦੇ ਫੁੱਲ ਨੂੰ ਇੱਕਦਮ ਮਾਲ ਵਿੱਚ ਖੜਾ ਦੇਓ ਤੇ ਠੰਡੀਆਂ ਠੰਡੀਆਂ ਹਵਾਵਾਂ ਚੱਲਣ ਵੋਟ ਜਿਹੜਾ ਹੈ ਸਾਨੂੰ ਸਾਡਾ ਫੰਡਾਮੈਂਟਲ ਰਾਈਟ ਆ ਸਾਡਾ ਮੌਲਕਦਾਰ ਆ ਸਾਨੂੰ ਜਿਹੜਾ ਸਭ ਤੋਂ ਵੱਡੀ ਤਾਕਤ ਜਿਹੜੀ ਸਾਨੂੰ ਹੱਕ ਦਿੱਤਾ ਉਹ ਵੋਟ ਦਾ ਹੱਕ ਦਿੱਤਾ ਤੇ ਵੋਟ ਜਿਹੜੀ ਹੈਗੀ ਆ ਇਹ ਸਾਨੂੰ ਸਾਰਿਆਂ ਨੂੰ ਪਾਉਣੀ ਚਾਹੀਦੀ ਤੇ ਇਹਦੇ ਨਾਲ ਆਪਣਾ ਅਸੀਂ ਨੇਤਾ ਚੋਣਨਾ MP ਚੋਣਨਾ ਜਿਨ੍ਹਾਂ ਨੇ ਪਾਰਲੀਮੈਂਟ ਜਾ ਕੇ ਸਾਡੇ ਇਸ ਇਲਾਕੇ ਦੇ ਜਿੱਥੇ-ਜਿੱਥੇ ਅਸੀਂ ਵੋਟ ਪਾ ਰਹੇ ਹਾਂ ਉਹ ਮੁੱਦੇ ਜਿਹੜੇ ਸੰਸਦ ਵਿੱਚ ਉਠਾਉਣੇ ਸੋ ਇਹ ਇੱਕ ਲੋਕਤੰਤਰ ਦੇ ਵਿੱਚ ਆਪਣਾ ਨੇਤਾ ਆਪਣੀ ਸਰਕਾਰ ਬਣਾਉਣ ਦਾ ਲੋਕਾਂ ਨੂੰ ਉਹਦੇ ਕੋਲ ਇੱਕ ਮੌਕਾ ਹੁੰਦਾ ਤੇ ਜੇ ਸਾਨੂੰ ਅਸੀਂ ਵੋਟ ਪਾਉਣੇ ਆ ਤੇ ਇਹ ਅਸੀਂ ਆਪਣੇ ਹੱਕ ਦੀ ਵਜ ਤੋਂ ਕਰਦੇ ਆ ਤੇ ਅਸੀਂ ਮੁਰਕੇ ਕਿਸੇ ਨੂੰ ਕਹਿਣ ਦੇ ਨਾਲੋਂ ਅਸੀਂ ਉਹਨਾਂ ਆਪਣੀ ਵੋਟ ਦੀ ਵਰਤੋਂ ਜਿਹੜੀ ਹੈ ਸਾਰੇ ਕਰੀਏ ਚਾਹ ਕੋਈ ਕਿਤੇ ਵੀ ਰਹਿ ਰਿਹਾ ਤੇ ਵੋਟ ਜਿਹੜੀ ਹੈ ਸਾਡੀ ਇਹਦੇ ਨਾਲ ਸਾਡਾ ਪੱਖ ਜਿਹੜਾ ਹੈ ਉਹ ਵਰਨਾ ਸਾਨੂੰ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਜਿਸ ਨੂੰ ਵੋਟ ਤੁਹਾਡੇ ਸੋ ਹਾਂ ਕਿ ਜੋ ਤਾਂ ਪਾਰਟੀਆਂ ਦਿੰਦੀਆਂ ਹਨ ਕੁਝ ਹੋਰ ਉਮੀਦਵਾਰ ਆ ਜੋ ਕੁਝ ਉਮੀਦਵਾਰ ਆਪਣੇ ਆਪ ਵਿੱਚ ਮੈਦਾਨ ਦੇ ਵਿੱਚ ਆਉਂਦੇ ਆ ਸੋ ਉਹਨਾਂ ਦੇ ਵਿੱਚ ਸਾਡਾ ਇਹ ਹੈ ਕਿ ਪਹਿਲਾਂ ਤਾਂ ਅਸੀਂ ਕਿਹਦੇ ਸਪਾਰਟੀ ਨੂੰ ਵੋਟ ਪਾ ਰਹੇ ਹਾਂ ਕਿ ਉਹ ਪਾਉਣ ਦਾ ਸਾਨੂੰ ਕੋਈ ਫਾਇਦਾ ਕਿਉਂਕਿ ਜਿਹੜਾ ਜਿਸ ਪਾਰਟੀ ਨੂੰ ਸੀ ਭਾਰੇ ਕਿ ਉਹ ਤੋਂ ਕੋਈ ਸਤਾ ਹੈਗੀ ਹੈ ਜੇ ਸਤਾ ਹੈਗੀ ਹੈ ਤਾਂ ਉਹਦਾ ਸਾਨੂੰ ਫਾਇਦਾ ਹੋਊਗਾ ਉਹਦੇ ਤੋਂ ਅਸੀਂ ਲਾਹਾ ਲੈ ਸਕਦੇ ਆ ਤੇ ਜੇ ਅਸੀਂ ਜਿਸ ਵੋਟਰ ਨੂੰ ਪਾ ਦਿੰਨੇ ਉਹ ਜਾ ਕੇ ਉਹ ਕੇਂਦਰ ਦੇ ਵਿੱਚ ਜਾ ਕਿਤੇ ਵੀ ਆ ਉਹਦਾ ਕੋਈ ਮੋਲ ਨਹੀਂ ਤੇ ਉਹ ਜਿਹੇ ਉਮੀਦਵਾਰਾਂ ਨੂੰ ਜਿਹੜਾ ਹੈ ਸਾਨੂੰ ਦੇਖਣ ਦੀ ਲੋੜ ਦੂਸਰਾ ਸਾਨੂੰ ਸਾਰੀਆਂ ਵੱਡੀਆਂ ਪਾਰਟੀਆਂ ਦੇ ਜਿਹੜੇ ਏਜੰਡੇ ਆ ਜੋ ਉਹਨਾਂ ਦੇ ਵਾਅਦੇ ਆ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਸਾਡਾ ਸਭ ਤੋਂ ਵੱਡੀ ਗੱਲ ਕਿ ਹਵਾ ਪਾਣੀ ਧਰਤੀ ਜਿਹੜੇ ਪ੍ਰਦੂਸ਼ ਹੋ ਰਿਆ ਗਲੋਬਲ ਵਾਰਮਿੰਗ ਆਉਣ ਵਾਲੀ ਵੱਡੀ ਸਮੱਸਿਆ ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਇਕੱਲਾ ਸੀ ਅ ਉਮੀਦਵਾਰ ਜਿਹੜੇ ਖੜੇ ਆ ਉਹਨਾਂ ਨੂੰ ਅ ਅਸੀਂ ਜਿਹੜਾ ਹੈ ਇਹ ਮੌਕਾ ਹੁੰਦਾ ਕਿ ਅਸੀਂ ਆਪਣੇ ਮੁੱਦੇ ਜਿਹੜੇ ਹੈਗੇ ਆ ਆਪਣੀ ਗੱਲ ਜਿਹੜੀ ਹੈ ਉਹਨਾਂ ਵਿੱਚ ਲੈ ਕੇ ਜਾਈਏ ਉਹਨਾਂ ਨੂੰ ਕੋਸ਼ਿਸ਼ ਤੋ ਇਹ ਲੋਕਤੰਤਰ ਦੇ ਵਿੱਚ ਜਿੰਨੇ ਕੁ ਦਿਨ ਇਲੈਕਸ਼ਨ ਦੇ ਜਦੋਂ ਕੈਂਡੀਡੇਟ ਆ ਮદાન ਚ ਆ ਜਾਂਦੇ ਆ ਘਰ ਘਰ ਜਾਂਦੇ ਆ ਤੇ ਲੋਕ ਵੀ ਜਿਹੜੀ ਹੈਗੀ ਆਪਣੀ ਗੱਲ ਰੱਖਦੇ ਆ ਤੇ ਇਹਦਾ ਮਕਸਦ ਹੀ ਇਹ ਹੈ ਕਿ ਲੋਕ ਵੀ ਅਫੇਰ ਹੋਣਗੇ ਲੋਕ ਸਮਝਦਾਰ ਹੋਣਗੇ ਲੋਕ ਲੋਭ ਲਾਲਚ ਵਿੱਚ ਨਹੀਂ ਆਉਣਗੇ ਲੋ ਲੋਕ ਕਿਸੇ ਦਬਾਅ ਵਿੱਚ ਨਹੀਂ ਆਉਣਗੇ ਤੇ ਤਾਂ ਹੀ ਨਰਪੱਖ ਵੋਟ ਜਿਹੜੀ ਹੈਗੀ ਉਹ ਪਾ ਸਕਦੇ ਆ भजन जी आज आप वोट डालने हैं अपने वोट का जो आपने यूज़ किया है तो क्या कहना चाहोगे लोगों को मैं यहाँ हूँ वोट देने के लिए और ये हम सब हम का हक है और हम सबको वोट करना चाहिए और बहुत बार सुनते हैं कि हमने ये सरकार चुन ली वो सरकार चुन ली उन कांग्रेस तो आज ज़्यादा से ज़्यादा लोग यहाँ पे आए मतदान करें ताकि अपने जो हक जा है आ, उसके लिए ऐसा नेता चुने ऐसी सरकार चुने जो आपके लिए काम काफ़ी देर बाद आप जलंधर में नजर आए हो तो क्योंकि आप राज्यसभा सदस्य भी हो तो इस दौरान अगर बात की जाए आम आदमी पार्टी की सरकार की तो क्या लग रहा है कि इस बार पंजाब में दोबारा से वो लहर देखने को मिलेगी देखिए उम्मीद तो वही है उम्मीद तो वही है और पार्टी ने काम भी बतेरे किए हैं और बाकी जैसी जो जनता की इच्छा है काम तो वही होगा जो जनता मंजूर करेगी ਉਹ ਕਿਸਕੇ ਉਪਰ ਆਪਣਾ ਜੋ ਹੈ ਉਹ ਦਰਮਦਾਰ ਰੱਖੇਗੀ ਜਿੱਤੋ ਜਨਤਾ ਹੀ ਜਾਨੂੰ ਤੇ ਮੈਂ ਤਾਂ ਸਭ ਕੋ ਇਹ ਕਹਾਂਗਾ ਕਿ ਆਈਏ મતદાન ਕਰੀਏ ਅਰਵਿੰਦ